ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਰੀਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਤਿੰਨ ਨਾਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਸੁਈਆਂ ਸੁਈਆਂ ਹੋਣਗੀਆਂ ਜੀ ਦੁੱਧ ਦੀ ਗੱਲ ਕਰ ਲਈਏ ਦੁੱਧ ਉਹ 6 ਲੀਟਰ ਤੋਂ ਲੈ ਕੇ ਤੇ 9-10 ਲੀਟਰ ਤੱਕ ਇਹਨਾਂ ਦੀ ਦੁੱਧ ਦੀ ਕੈਪੈਸਿਟੀ ਹੋਗੀ ਜੀਏ ਦੋਸਤੋ ਗੱਲ ਕਰੀਏ ਰੇਟ ਦੀ 42000 ਤੋਂ ਲਾ ਕੇ ਤੇ 62000 ਰੁਪਏ ਤੱਕ ਇਹਨਾਂ ਮੱਜਾਂ ਦੇ ਅੱਜ ਦੇ ਵੀਡੀਓ ਦੇ ਵਿੱਚ ਰੇਟ ਹੋਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਪਸ਼ੂ ਫਰੀਡਨ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਵਰਕ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਫਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਨਾਲ ਲੱਗਦੇ ਬੈਲ ਬ ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਛੋਂ ਦੀ ਸਾਰੀ ਪੁੱਛ ਲਈ ਵੀ ਹਾਂ ਤੁਸੀਂ ਦੋਸਤੋ ਵੀਡੀਓ ਐਂਡ ਕਰਦੇ ਜਰੂਰ ਦੇਖਿਓ ਜੀ ਤੁਸੀਂ ਕਿਹਾ ਬਾਈ ਜੀ ਸਤ ਸ੍ਰੀ ਅਕਾਲ ਹੋਰ ਬਾਈ ਠੀਕ ਠਾਕ ਵਧੀਆ ਜੀ ਚੜ੍ਹਦੀ ਕਲਾ ਚੱਲੀ ਜਾਂਦਾ ਵਜੇ ਕੰਮ ਕਰ ਹਾਂਜੀ ਹਾਂਜੀ ਚੱਲੀ ਜਾਂਦਾ ਐਡਰੈਸ ਬੋਲ ਦੀ ਵੀਰ ਆਪਾਂ ਦੀ ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦੇ ਜ਼ਿਲ੍ਹਾ ਤਰਨਤਾਰਨ ਹਾਂਜੀ ਤਹਿਸੀਲ ਵੀ ਤਰਨਤਾਰਨ ਹਾਂਜੀ ਨਾਮ ਹੈਗਾ ਜੀ ਪ੍ਰਤਾਪ ਸਿੰਘ ਸਾਹ ਹਾਂਜੀ ਤੇ ਉਹ ਨੰਬਰ 628474422 62847442 ਦਿੱਤਾ ਹੈ ਠੀਕ ਹੈ ਜੀ ਹਾਂਜੀ ਬਾਕੀ ਤੁਹਾਡੇ ਦੀ ਫਾਰਮ ਲੇ ਕਰਨ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਸਸਰੀਕਲ ਜੀ ਠੀਕ ਹੈ ਜੀ ਤੇ ਵੀਡੀਓ ਕੱਲ ਪਰਸੋਂ ਪਾ ਦੇਣੀ ਸੀ ਥੋੜਾ ਜਨਾ ਰੁੱਝੇ ਰਹੀ ਚਾਰ ਚੁਰ ਪਾਇਆ ਸੀ ਤੇ ਹਾਂਜੀ ਚੋਨਾ ਚੰਨ ਲੱਗਣ ਵਾਲਾ 17 18 ਠੀਕ ਹੈ ਜੀ ਤਾਂ ਕਰਕੇ ਟਾਈਮ ਲੱਗ ਗਿਆ ਉਹ ਨਾਲ ਹੀ ਆਪਣੇ ਕੋਲ ਤਿੰਨ ਲੱਗੇ ਹੈ ਨਾ ਮੇਰੇ ਨਾਲ ਇਨਾਕ ਤੇ ਦਾਅ ਲਿਆਉਣੇ ਅਸੀਂ ਤੇ ਜੇ ਅਰਦਾ ਨਾ ਕਠੇ ਕਰਦੇ ਹਾਂ ਹਾਂਜੀ ਇੱਕ ਦੋ ਦਿਨ ਹੋਰ ਲੱਗਦੇ ਠੀਕ ਹੈ ਫੋਨ ਵੜੇ ਆਉਂਦੇ ਭੈਣ ਭਰਾਵਾਂ ਦੇ ਤੁਹਾਨੂੰ ਵੀ ਆਉਂਦੇ ਆ ਹਾਂਜੀ ਹਾਂਜੀ ਠੀਕ ਹੈ ਜੀ ਤੇ ਤਿੰਨ ਕਨਗ ਲੈ ਗਏ ਅੱਜ ਭੋਏ ਆ ਭੈਣ ਭਰਾਵਾਂ ਦੀ ਸੇਵਾ 'ਚ ਅੱਜ ਠੀਕ ਹੈ ਜੀ ਜਿਦਾਂ ਬ੍ਰਹਿਮ ਮੈਂ ਦੱਸਦਾ ਵੀਰਾਂ ਨੂੰ ਕਿ 42000 ਤੋਂ ਲੈ ਕੇ ਤੇ 62000 ਰੁਪਏ ਤੱਕ ਦੇ ਹਨ ਹਾਂ ਜੀ ਹਾਂ ਜੀ ਦੁੱਧ ਦੀ ਕੈਪੈਸਿਟੀ 6 ਤੋਂ ਲੈ ਕੇ ਤੇ 9-10 ਲੀਟਰ ਤੱਕ ਹਾਂ ਜੀ ਆਪਾਂ ਤਾਂ ਬੱਚੇ ਵਾਲੀਆਂ ਮਈਆਂ ਅੱਜ ਦੋ ਠੀਕ ਹੈ ਜੀ ਇੱਕ ਕੰਮ ਇਹ ਛੋਟੀ ਤੋਂ ਪਹਿਲਾਂ ਦੱਸ ਜੀ ਇਹ ਭਾਜੀ ਛੋਟੀ ਪਹਿਲਾਂ ਸੂਆ ਏ ਹਾਂ ਜੀ ਸੂਈ ਨੇ ਇਹਨੂੰ ਕੋਈ 2.5 ਮਹੀਨੇ ਹੋਏ ਜੀ ਅੱਛਾ ਜੀ ਤੇ ਬੱਚਾ ਨਹੀਂ ਹੈਗਾ ਹਾਂਜੀ ਦੋਵੇਂ ਟਾਈਮ ਭੜੇ ਮਿਲਦੀ ਮਿਲਦੀ ਭੜੇ ਤੇ ਆ ਤੇ ਕੋ ਬਣੀ ਸੋਰੀ ਨੂੰ ਕੋ ਹਫਤਾ 10 15 ਦਿਨ ਹੋਏ 10 ਤੋਂ 15 ਦਿਨ ਦਾ ਟਾਈਮ ਜਿਹੜਾ ਟੀਕਾ ਲੱਗਣ ਨੂੰ ਹੋ ਗਿਆ ਹਾਂਜੀ ਹਾਂਜੀ ਠੀਕ ਹੈ ਜੀ ਤੇ ਇਹਦੇ ਥਲੇ ਦੁੱਧ ਕਿੰਨਾ ਦੁੱਧ ਭਾਜੀ 7 ਆ 6 ਵਾਲੇ ਦੇ 6 ਵਾਲੇ ਹੈ ਨਾ ਠੀਕ ਹੈ ਜੀ ਸੂਆ ਪਹਿਲਾ ਸੂਈ ਹਾਂਜੀ ਹਾਂਜੀ ਕੀ ਮੁੱਲ ਕਰਨਾ ਹੈ ਮੁੱਲ ਭਾਜੀ ਛੋਟਾ ਜਿਹਾ ਭਾਅ ਇਹਦਾ ਹਾਂਜੀ 55 ਤੇ ਪਹੁੰਚ ਕਰ ਦਈਏ ਕੋਈ ਗੱਲ ਨਹੀਂ 55 ਦੇ ਕਰ ਦੋ ਨਹੀਂ ਛੋਟਾ ਜਿਹਾ ਭਾਅ ਆਊਗਾ ਹਾਂਜੀ 45000 ਦੇ ਵਿੱਚ ਪਹੁੰਚ ਹੋਊਗੀ ਹਾਂਜੀ ਇਹ ਗੱਡੀ ਆਪਦੀ ਲੈਵੇ 42000 45000 ਚ ਪਹੁੰਚ ਜੇ ਕੋਈ ਵੀ ਗੱਡੀ ਆ ਜਾਈਏ 40 ਆ 100 ਕਿਲੋਮੀਟਰ ਤੱਕ ਦੀ ਫਿਰ 42000 ਦੀ ਠੀਕ ਹੈ ਜੀ ਲਓ ਜੀ ਕਟੋ ਜੀ ਬਾਹਰ ਨੂੰ ਸਵਾ ਦੋਸਤੋ ਪਹਿਲਾ ਸੂਈ ਆ ਸੂਈ ਨੂੰ ਕੋਈ 2.5 ਤਿੰਨ ਮਹੀਨੇ ਦੱਸਿਆ ਹਾਂਜੀ 2.5 ਕਿ ਮਹੀਨੇ 2.5 ਤੋਂ 3 ਮਹੀਨਾ ਟਾਈਮ ਹੋਊਗਾ ਜੀ ਤੇ ਦੋਸਤੋ ਅਗੇ ਗੱਬਣ ਹੋਈ ਨੂੰ ਕੋਈ 10 ਤੋਂ 15 ਦਿਨ ਦਾ ਟਾਈਮ ਹੋ ਗਿਆ ਲਓ ਜੀ ਕਰੋ ਚੈੱਕ ਜੀ 7 ਲੀਟਰ ਦੁੱਧ ਦੋਸਤੋ ਵੈਸੇ ਵੀਰ ਕਦਾ 6 ਲੀਟਰ ਮੰਨ ਕੇ ਕੋਈ ਸੌਦਾ ਕਰ ਲੈ ਲਓ ਜੀ ਪਹਿਲਾ ਸੂਆ ਕਰੋ ਚੱਕ ਜੀ ਚੰਗੀ ਦੋਸਤੋ ਰਾਜੀ ਆ ਪੂਰੀ ਜਮੀ ਪਲੀ ਚੈੱਕ ਕਰ ਲਿਓ 45000 ਰੁਪਇਆ ਡਿਮਾਂਡ 100 ਕਿਲੋਮੀਟਰ ਤੱਕ ਦੀ ਪਹੁੰਚ ਤੇ ਜੇ ਕੋਈ ਵੀ ਇਹ ਗੱਡੀ ਆਪਦੀ ਲੈਵੇ 42000 ਰੁਪਇਆ ਤੁਸੀਂ ਬਿਲਕੁਲ ਦੋਸਤੋ ਨਿਕੇ ਨਿਕੇ ਮੁੱਲ ਹੋਣਗੇ ਤੈਨੂੰ ਪਤਾ ਭਾਈ ਆਪਣੇ ਛੋਟੇ ਹੁੰਦੇ ਆ ਹਾਂਜੀ ਇਸੋਕੇ ਬ੍ਰਿਯੰਮ ਜੀ 2 ਨੰਬਰ ਦੀ ਦਸੀ ਡਿਟੇਲ ਆ। ਭਾਜੀ ਵੱਡੀ ਮਾਂ ਜੀ। ਹਾਂਜੀ। ਸੂਆ ਦੁਜਾਏ। ਹਾਂਜੀ। ਤੇ ਸੂਈ ਜੇ 20 ਦਿਨਾਂ ਦੀ ਪੰਨੀਆਂ ਦੀ ਭੈਣ ਭਰਾਵਾਂ ਦੇ ਗਾੜੀ ਆ ਬੱਚਾ ਮਗਰ ਕਟਾ ਭਾਵੇਂ ਕੋ ਮਹੀਨੇ ਦੀ ਲਾੜੀ। ਆਹ ਲੋ ਦੋਸਤੋ ਬੱਚਾ ਦੇ ਮਗਰ ਆ ਕਟਾ ਜੇ। ਹਾਂਜੀ। ਸੂਈ ਨੂੰ ਦੋਸਤੋ 20 ਤੋਂ ਕੋਈ 25 ਦਿਨ ਦਾ ਟਾਈਮ ਮਹੀਨਾ ਵੀ ਹੋ ਸਕਦਾ। ਹਾਂਜੀ ਹਾਂਜੀ। ਤੇ ਦੁੱਧ ਹੁਣ ਨੇੜਾ ਬ੍ਰਿਯੰਮ ਕਿੰਨਾ ਪਿਆ? ਦੁੱਧ ਭਾਜੀ 9 ਲੀਟਰ ਆ 8 ਲਾ ਲਈ। 8 ਲੀਟਰ ਲਾ ਲਈ। ਹਾਂਜੀ 8 ਲਾ ਲਈ ਕਿ ਤਬ ਦਾ ਤੱਕ। ਠੀਕ ਹੈ ਜੀ। ਹਾਂਜੀ। ਸੂਬਾ ਦੁਜਾ ਦਸ ਤੇ ਸੂਬਾ ਭਾਜੀ ਦੁਜਾ ਬਾਕੀ ਇਹ ਥੋੜੀ ਮਹੀਂ ਤੇ ਵੱਡੀ ਬੰਦਾਂ ਥੋੜਾ ਇਹਨਾਂ ਸਾਂਭੀ ਘਾਟ ਠੀਕ ਹੈ ਜੀ ਇੱਕ ਥੋੜੀ ਸੂਤਰਾਚ ਵੀ ਤੁਹਾਨੂੰ ਪਤਾ ਡੰਗਰ ਹਾਂਜੀ ਹਾਂਜੀ ਇਹਦਾ ਕੀ ਮੁੱਲ ਕਰਨਾ ਹੈ ਇਹਦਾ ਭਾਜੀ ਮੰਗਨ ਨੂੰ ਤੇ ਭਾਵੇਂ ਲੱਖ ਹੀ ਮੰਗੇ ਜੀ ਹਾਂਜੀ ਲੱਖ ਤੇ ਤੁਹਾਨੂੰ ਬੜਾ ਹੁਣ ਆਮ ਹੀ ਹੋਇਆ ਕੰਮ ਹਾਂਜੀ ਹਾਂਜੀ ਪਰ ਆਪਾਂ ਲੱਖ ਵਾਲੇ ਬਣੇ ਜਾਂਦੇ ਨਹੀਂ ਠੀਕ ਹੈ ਜੀ ਆਪਣੇ ਫਾਰਮ ਦੇ ਤੁਹਾਨੂੰ ਬੜਾ ਛੋਟੇ ਜਿਹੇ ਭਾ ਹੁੰਦੇ ਹਾਂਜੀ ਇਹਦਾ ਭਾਜੀ ਮੁੱਲ ਕਰਾਉਣ ਨੂੰ ਭਾਵੇਂ ਕੋਈ ਕਰਾਰੇ 70 75 ਜੋ ਮਰਜ਼ੀ ਕਰਾ ਦੇ ਹਾਂਜੀ ਦੇ ਆਪ 60000 ਦੇ ਵਿੱਚ ਪਹੁੰਚ ਕਰਨੀ ਹੈ 60000 ਦੇ ਵਿੱਚ ਪਹੁੰਚ 100 ਕਿਲੋਮੀਟਰ ਦਾ ਜੇ ਕੋਈ ਗੱਡੀ ਆਪਦੀ ਲਿਆਵੇ 57000 ਦੀ ਠੀਕ ਹੈ ਜੀ ਕਟੀਏ ਕੀ ਬਾਰੇ ਲਓ ਜੀ ਦੋਸਤੋ ਸੂਹਾ ਦੂਜਾ ਸੂਈ ਜੇ ਕੋਈ 20 ਤੋਂ 25 ਦਿਨ ਮਹੀਨੇ ਦਾ ਟਾਈਮ ਹੋਗਾ ਸੂਈ ਨੂੰ ਬਚਾ ਦੇ ਆਪ ਮਗਰ ਕਟਾ ਜੇ ਦੋ ਦੋ ਦੋਸਤੋ 9 ਕਿਲੋ 8 ਕਿਲੋ ਮੀਰਨ ਦਾ ਮੰਨ ਕੇ ਕੋ ਸੌਦਾ ਕਰ ਲੈ ਸਰਕ ਕੁਆਲਟੀ ਬਹੁਤ ਚੰਗੀ ਹੈ ਜੀ ਹਾਂ ਜੀ ਡਿਮਾਂਡ ਦੋਸਤੋ 60000 ਰੁਪਿਆ ਭਾਈ ਐਚਪਾ ਗਾਵਾਂ ਨੂੰ ਮੈਂ ਚੜਾ ਹਾਂਜੀ ਹਾਂਜੀ ਇਹਨਾਂ ਸਵੇਰੇ ਚੋ ਕੇ ਲਿਆਂਦੇ ਆ 10 ਵਜੇ ਠੀਕ ਹੈ ਮਾਲ ਸਾਰਾ ਹੀ 9 10 ਵਜੇ ਦੀ ਚੋਈਏ ਲਓ ਜੀ ਕਰੋ ਚੈੱਕ ਟਾਈਮ ਦੇ ਵਿੱਚ 20000 ਦੇ ਵਿੱਚ ਦੋਸਤੋ 500 ਕਿਲੋਮੀਟਰ ਤੱਕ ਦੀ ਤੇ ਜੇ ਕੋਈ ਵੀ ਗੱਡੀ ਆਪਦੀ ਲਿਆਵੇ ਫਿਰ 57000 57000 ਚੈੱਕ ਕਰ ਲਿਓ ਦੋਸਤੋ ਕੱਦਗਾਠ ਮੈਂ ਦਾ ਦੁੱਧ ਦੇ ਹਿਸਾਬ ਨਾਲ ਜਿਹੜੀ ਮੁੱਲ ਵੇਖੀ ਤੇ ਬਿਲਕੁਲ ਜਾਇ ਜੀ ਬਾਕੀ ਦੋਸਤੋ ਇਹਦੀ ਇੱਕ ਮਿਲਕ ਵੈਨ ਦੋਸਤੋ ਤੁਸੀਂ ਚੈੱਕ ਕਰਿਓ ਮਾਰੀ ਦੇਖੋ ਆ ਗਾਵਾਂ ਵਾਲੀ ਮਿਲਕ ਵੈਨ ਲੱਗੀ ਜੀ ਉਹ ਜੀ ਕਰੋ ਜੀ ਚੈੱਕ ਦੇ ਚੁਆਈ ਤੂੰ ਵੀ ਵੀਰ ਇੱਕ ਨੰਬਰ ਜੀ ਉਹਦਾ ਇਤੋ ਅੱਗੇ ਖੜੇ ਕੋ ਜਦਾਂ ਮਰਜੀ ਠੀਕ ਹੈ ਜੀ ਲੋ ਜੀ ਕਰੋ ਚੱਕ ਜੀ ਅਸਲ ਵੀ ਇਸ ਤੋਂ ਅੱਗੇ ਇੱਕ ਜਿਹੜੀ ਮੱਝ ਏ ਆ ਇਹਦੀ ਆਪਾਂ ਡਿਟੇਲ ਲਾ ਸੀਗੀ ਹਾਂ ਜੀ ਥੋੜਾ ਜਿਹਾ ਡਰਦੀ ਹੈ ਹੈ ਨਾ ਇਹ ਹਾਂ ਜੀ ਹਾਂ ਜੀ ਠੀਕ ਹੈ ਉਹ ਥੋੜਾ ਜਨਾ ਕੈਮਰੇ ਤੋਂ ਕੈਮਰੇ ਤੋਂ ਦਰਦੀ ਹੈ ਇੱਕ ਬੱਚੇ ਦਾ ਕਰਦੀ ਠੀਕ ਹੈ ਜੀ ਅੱਛਾ ਇਸ ਲਈ ਭਾਜੀ ਨੱਟ ਦੁੱਧ ਜੇ 10 ਲੀਟਰ ਮੈਂ ਤੇ ਅੱਛਾ ਜੀ ਅੱਖ ਨੂੰ ਭਾਵੇਂ ਤਾਂ ਸੁਆ ਤਜਾ ਦੁੱਜਾ ਵਾ ਕੋ ਤੇ ਜਾ ਲਾ ਠੀਕ ਹੈ ਜੀ ਅੱਛਾ ਇਹਦੇ ਮਗਰ ਬੱਚਾ ਹੈਗਾ ਜੀ ਇਹਦੇ ਮਗਰ ਉਹ ਕਟਾ ਜੀ ਅੱਛਾ ਇਹ ਸੂਈ ਆ ਇਹ ਦੋਸੋਂ ਕਟਾਰੇ ਮਗਰ ਮਤੁਈਏ ਦੀ ਕੋਈ ਤਨਾ ਕਮਿਨੇ ਅਛਾ ਜੀ ਲੋ ਤੁਮ ਮਤੋਂ ਦੇੜੀੇ ਕਰਾਉ ਕੇ ਵਿਖਾ ਦਿੰਨਾ ਤਨਾ ਮਹੀਨੇ ਸੁਈ ਆ ਕੋ ਬਣੀ ਵੀ ਆ ਕੋ 15 ਮਹੀਨਾ ਦਿਨਾਂ ਦੀ ਮਹੀਨੇ ਹਾਲੇ ਚੈੱਕ ਕਰ ਲੋ ਮਹੀਨੇ ਦੀ ਬਣੀ ਆ ਕੋ ਕੰਨਾ ਕਮਿਨੇ ਸੁਈ ਆ ਸਾਢੇ ਤਨਾ ਦੀ ਮਿਲਦੀ ਦੋ ਵਲ ਟਾਈਮ ਬੱਚੇ ਤੇ ਬੱਚੇ ਤੇ ਠੀਕ ਹੈ ਜੀ ਦੋ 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 ਆਂਦੇ 12 ਲੀਟਰ ਹੀ ਥੋੜਾ ਮੈਂ ਬਣਾਈ ਕਰਕੇ ਉਹਨਾਂ ਕੋਲੋਂ ਘਟਾਇਆ ਦੇਤਾ ਠੀਕ ਹੈ ਅਛਾ ਦੱਸਿਆ ਵੀ ਟਾਈਮ ਤਿੰਨ ਮਹੀਨੇ ਹੋ ਗਏ ਸੁਈ ਨਾ ਹਾਂ ਜੀ ਤਿੰਨ ਸਾਢੇ ਤਿੰਨ ਲਾੜੇ ਤੇ ਬਣੀ ਨੂੰ ਕਿੰਨਾ ਹੋ ਗਿਆ ਦੇੜ ਮਹੀਨਾ ਬਣੀ ਨੂੰ ਮਹੀਨਾ ਇੱਕ ਮਹੀਨਾ ਇੱਕ ਹੋ ਗਿਆ ਕੀ ਮੁੱਲ ਕਰਨਾ ਜੀ ਦਾ ਮੋਲ ਭਾਜੀ ਜੇ ਤੇ ਦੁੱਧ ਦੇ ਹਿਸਾਬ ਨਾਲ ਲਈਏ ਤੇ 10 ਲੀਟਰ ਦੁੱਧ ਕਿੰਨੀ ਲੱਖ ਰੁਪਈਆ ਹੀ ਮੈਂ ਦੇ ਦਿੰਦੀ ਮੈਂ ਹਾਂਜੀ ਹਾਂਜੀ ਠੀਕ 1.5 ਲੱਖ ਨਹੀਂ ਮੰਗਦੇ ਚਲੋ ਆਪਾਂ ਭੈਣ ਭਰਾ ਲਿਆਉਂਦੇ ਆ 10 ਲੀਟਰ ਦੁੱਧ ਜਿਹੜਾ ਠੰਡਾ ਦੁੱਧ 10 ਹੀ ਵੜਾਂ ਹਾਂਜੀ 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 ਆਓ ਜੀ ਕੱਟਾ ਵੀ ਗਈ ਜੇ ਆਪਾਂ ਜ਼ਿਆਦਾ ਨਹੀਂ ਕੋਈ ਭਾਅ ਕਰਨਾ ਹਾਂਜੀ ਮੋਲ ਕਰਾਉਣਾ ਇਹਦਾ ਭਾਅ ਮੈਂ ਕੋਈ 70 75 ਜੋ ਮਰਜ਼ੀ ਕਰਾ ਲਈ ਹਾਂਜੀ ਇਹਦੀ ਆਪਾਂ 65000 ਦੇ ਵਿੱਚ ਪਹੁੰਚ ਕਰਨੀ 65000 ਦੇ ਵਿੱਚ ਪਹੁੰਚ ਦੀ ਹੋਣੀ ਹਾਂਜੀ ਹਾਂਜੀ ਠੀਕ ਹੈ ਜੀ ਜੇ ਕੋ ਗੱਡੀ ਆਉਦੀ ਲੈਵੇ 82000 ਤੇ ਫਿਰ 82000 ਕੱਢੋ ਜੀ 82000 ਧਿਆਨ ਨਾ ਤੋਰੀ ਵੀ ਡਰਦੀ ਐ ਮਨੀਆ ਜੀ ਨਾ ਹਾਂ ਥੋੜਾ ਜਿਹਾ ਨਾ ਘਾਟਾ ਕਰਦੀ ਜਾਈ ਸੂਆ ਦੋ ਤੋਂ ਕੋ ਦੂਜਾ ਮੰਲੇ ਕੋ ਤੀਜਾ ਮੰਲੇ ਉਹ ਡਿਪੈਂਡ ਕਰਦੀ ਐ ਗੱਲ ਤੁਹਾਡੇ ਤੇ ਸੂਆ ਦੱਜਾ ਜੀ ਥੋੜਾ ਜਿਹਾ ਮੈਂ ਲਿਸਪਣਾ ਕਰਕੇ ਥੋੜਾ ਜਿਹਾ ਆਜਾਦੀ ਚਲ ਠੀਕ ਹੈ ਜੀ ਹਾਂਜੀ ਸੂਈ ਨੂੰ ਦੋਸਤੋਂ 3 ਮਹੀਨੇ ਹੋ ਗਏ ਤੇ ਗਾੜੀ ਟੀਕਾ ਲੱਗਿਆ ਦੋਸਤੋਂ 1 ਮਹੀਨਾ ਹੋ ਗਿਆ 10 ਲੀਟਰ ਦੁੱਧ 9 ਲੀਟਰ ਦੀ ਇੱਕ ਤਾਂ ਗਰੰਟੀ ਵੀ ਹੈਗੀ ਹੈ ਕੋਈ 9 ਲੀਟਰ ਮੰਨ ਕੇ ਸੌਦਾ ਕਰ ਲੈ ਮੈਂ ਨਾ ਜੀ 10 ਹੀ ਨਿਕਲੂਗਾ ਜੇ 10 ਕਰ ਠੀਕ ਹੈ ਜੀ ਬਾਕੀ ਚੈੱਕ ਕਰ ਲਿਓ ਵੇਖੀ ਵੀਰ ਧਿਆਨ ਨਾਲ ਥੈਂਕ ਯੂ ਹਲੋ ਜੀ ਡਿਮਾਂਡ ਦੋਸਤੋਂ 65000 ਰੁਪਇਆ 100 ਕਿਲੋਮੀਟਰ ਤੱਕ ਦੀ ਪਹੁੰਚ 65000 ਚ ਹੋਊਗੀ ਤੇ ਜੇ ਕੋਈ ਵੀਰ ਗੱਡੀ ਆਪਣੀ ਲਿਆਊਗਾ ਤੇ ਫਿਰ ਦੋਸਤੋਂ ਹੋਊਗੀ 66000 ਰੁਪਏ ਦੇ ਵਿੱਚ ਤਿੰਨੇ ਮੱਜਾਂ ਦਿਖਾਈਆਂ ਦੋਸਤੋ ਤਿੰਨੇ ਮੱਜਾਂ ਜਿਹੜੀਆਂ ਸੁਗੀਆਂ ਸਵਾਈਆਂ ਤਸੱਲੀ ਜਿਹੜੀ ਕਰਨੀ ਹੈ ਇੱਕ ਟਾਈਮ ਦੋ ਟਾਈਮ ਪਸ਼ੂ ਨੂੰ ਚੋਕੇ ਤੁਹਾਡਾ ਹੱਕ ਬੰਦਾ ਆਪ ਕਰਿਆ ਕਰੋ ਆਗੇ ਐਡਰੈਸ ਦੋਸਤੋ ਇਕਰੀ ਵੀਰ ਦਾ ਫੇਰ ਬੋਲ ਦੇਣਾ ਪਿੰਡ ਵੀਰ ਦਾ ਹੈਗਾ ਚਮਕੇ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਭਾਜੀ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਈ ਹੈ ਫੋਨ ਨੰਬਰ ਵੀਰ ਆਪਣਾ ਇਕਰੀ ਫੇਰ ਬੋਲਦੀ ਹੈ ਫੋਨ ਨੰਬਰ 6284744127 ਹਾਂਜੀ 6284744127 ਬਾਕੀ ਭਾਜੀ ਉਹ ਬੇਨਤੀ ਆ ਹੂੰ ਜਿੰਨੇ ਵੀ ਡੰਗਰ ਆਪਦੇ ਪਰਿਵਾਰ ਚ ਬੈ ਕੇ ਵੀਡੀਓ ਦੇਖੋ ਪਸੰਦ ਕਰਦੇ ਹਾਂਜੀ ਫਿਰ ਆਪਾਂ ਨੂੰ ਸਾਈ ਬਿਆਨ ਆਪਾਂ ਘਰੇ ਆ ਗਏ ਆਪਦੀ ਝੋਕੇ ਤੇ ਠੀਕ ਹੈ ਠੀਕ ਹੈ ਠੀਕ ਹੈ ਸਤਿ ਸ਼੍ਰੀ ਅਕਾਲ ਧੰਨਵਾਦ ਉਸ ਰੋਲ ਵੀਡੀਓ ਵੇਖਣ ਵਾਸਤੇ